ਮੇਰੇ ਕੋਲ ਨਾ ਇੱਕ ਕੱਪੜੇ ਦਾ ਪੀਸ ਬਚਦਾ ਸੀ, ਮੈਂ ਦਿਮਾਗ 'ਚ ਸੋਚਦੀ ਸੀ ਵੀ ਇਹਦਾ ਕੀ ਬਣਾਵਾਂ। ਹੁਣ ਮੈਨੂੰ ਨਾ ਆਈਡੀਆ ਇੱਕ ਦਿਮਾਗ 'ਚ, ਫਿਰ ਮੈਂ ਸੋਚਿਆ ਮੈਂ ਪਹਿਲਾਂ ਨਿਸ਼ਾਨੀ ਲਾਈ, ਮੈਂ ਨਿਸ਼ਾਨੀ ਲਾ ਕੇ ਨਾ ਉੱਥੋਂ ਕਟਿੰਗ ਕਰ ਲਿਆ ਉਹਨੂੰ। ਇੱਕ ਚੀਜ਼ ਬਹੁਤ ਸੋਹਣੀ ਬਣੂਗੀ, ਮੇਰੇ ਦਿਮਾਗ 'ਚ ਆਈ ਹੈ, ਵੈਸੇ ਵਧੀਆ ਬਣ ਜਾਵੇ ਤਾਂ ਹੀ। ਬਸ ਕੱਟ ਕਰਤਾ ਆਪਾਂ ਨੇ ਤੇ ਨੀਚੇ ਵੀ ਆਪਾਂ ਫਿਰ ਇਹਨੂੰ ਕੱਟ ਕਰ ਦੇਵਾਂਗੇ। ਦੋਨੋਂ ਸਾਈਡ ਇੱਕ ਵਾਰ ਕੱਟ ਕਰ ਦਾਂਗੇ, ਜਿੰਨਾ ਕੁ ਪੀਸ ਹੈਗਾ ਉਹ ਕੋਈ ਨਾ ਕੋਈ ਚੀਜ਼ ਤਾਂ ਆਪਾਂ ਬਣਾ ਕੇ ਛੱਡਾਂਗੇ ਨਾ ਅੱਜ। ਹੁਣ ਆਪਾਂ ਇਹਨੂੰ ਨੀਚੋਂ ਕੱਟ ਦੇਣਾ ਆਪਾਂ ਨੇ। ਫਿਰ ਵੀ ਆਪਾਂ ਪੱਲਾ ਬਹੁਤ ਧਿਆਨ ਨਾਲ ਰੱਖਣਾ, ਇੱਕ ਛੋਟਾ ਇੱਕ ਵੱਡਾ ਰੱਖ ਹੋਊਗਾ ਇਹਦਾ। ਆਹ ਦੇ, ਇੱਕ ਪੱਲਾ ਛੋਟਾ ਤੇ ਇੱਕ ਵੱਡਾ ਰੱਖ ਲਿਆ। ਹੁਣ ਆਪਾਂ ਨੇ ਨਾ ਇੱਕ ਸਾਈਡ ਤੇ ਸਿਲਾਈ ਲਾ ਲਈ, ਦੋਨੋਂ ਸਾਈਡਾਂ ਸਿਲਾਈ ਲਾ ਲਈ, ਯਾਨੀ ਕਿ ਮਤਲਬ ਦੋਨਾਂ ਦੀ ਇੱਕ ਇੱਕ ਸਾਈਡ ਤੇ। ਇੱਧਰ ਵੀ ਦੇਖੋ, ਇੱਕ ਪੱਲਾ ਛੋਟਾ ਤੇ ਇੱਕ ਆਪਣਾ ਵੱਡਾ ਹੈ, ਹਨਾ। ਐਂ ਘੱਟ ਵੱਧ ਕਰਕੇ ਰੱਖਣਾ ਆਪਾਂ ਨੇ, ਇੱਕ ਸਾਰ ਰੱਖ ਲਾਂਗੇ ਫਿਰ ਉਹ ਚੀਜ਼ ਬਣੂਗੀ ਨਹੀਂ। ਇੱਕ ਸਾਈਡ ਤੇ ਆਪਾਂ ਨੇ ਜਿੱਪ ਲਾਤੀ, ਹਾਂ, ਇੱਕ ਸਾਈਡ ਤੇ ਆਪਾਂ ਨੇ ਜਿੱਪ ਲਾਤੀ। ਮੇਰੇ ਕੋਲ ਪਿੰਕ ਕਲਰ ਦੀ ਜਿੱਪ ਪਈ ਸੀਗੀ। ਜਿੱਪ ਲਾ ਕੇ ਨਾ ਸੈੱਟ ਕਰ ਲਿਆ ਆਪਾਂ ਨੇ। ਦੇਖੋ, ਹੁਣ ਇਹ ਤੋਂ ਕੋਈ ਨਾ ਕੋਈ ਚੀਜ਼ ਬਹੁਤ ਵਧੀਆ ਬਣੂਗੀ ਆਪਾਂ ਤੋਂ। ਹੁਣ ਇੱਕ ਸਾਈਡ ਜਿੱਪ ਲਾਤੀ ਤੇ ਉਹਨੂੰ ਦੱਬ ਕੇ ਸਿਉਣ ਨੂੰ ਨਾ ਦੂਜੇ ਪਾਸੇ ਵੀ ਸਿਲਾਈ ਲਾ ਦੇਣੀ ਆਪਾਂ ਨੇ, ਤਾਂ ਜਿੱਪ ਸੈੱਟ ਲੱਗ ਜੂ। ਹੁਣ ਆਪਾਂ ਨੇ ਇੱਕ ਇਹਦੇ ਨਾ ਆਪਾਂ ਸਿਉਣ ਲਾਉਣੇ ਆਪਾਂ ਇੱਕ ਸੈਂਟਰ ਵਿੱਚ ਵੀ ਇਹਦੇ। ਆਪਾਂ ਨੇ ਜਿੱਪ ਲਾ ਕੇ ਦੋਨੋਂ ਸਾਈਡਾਂ ਤੋਂ ਬੰਦ ਕਰਕੇ ਉਹਨੂੰ ਸਿੱਧਾ ਕਰ ਲਿਆ ਆਪਾਂ ਨੇ ਪਹਿਲਾਂ। ਫਿਰ ਆਪਾਂ ਨੇ ਇੱਕ ਸੈਂਟਰ ਵੀ ਨਹੀਂ ਰੱਖਣਾ, ਸੌਰੀ, ਸੈਂਟਰ ਤੋਂ ਇੱਕ ਸਾਈਡ ਘੱਟ ਰੱਖਣੀ ਤੇ ਇੱਕ ਵੱਧ ਰੱਖਣੀ ਹੈ। ਉੱਥੋਂ ਸਿਲਾਈ ਲਾ ਦਾਂਗੇ ਤੇ ਆਪਾਂ ਨੇ ਚਾਰੋਂ ਸਾਈਡਾਂ ਤੇ ਆਪਾਂ ਨੇ ਆਹ ਲੈਸ ਲਾਤੀ, ਇਹ ਦੋਨੇ ਸਾਈਡਾਂ ਤੋਂ ਦਿਸੇ, ਹਨਾ। ਹੁਣ ਆਪਾਂ ਇੱਥੇ ਲਾਵਾਂਗੇ ਰਿੰਗ ਬਟਨ। ਸਟਿੱਕ ਬਟਨ ਆਪਾਂ ਦੂਜੇ ਲਾਉਣੇ ਜਿਹੜੇ ਆਪਾਂ ਮੋਢਿਆਂ ਤੇ ਲਾਉਣੇ ਹੁੰਦੇ ਆ, ਉਹ ਛੇਤੀ ਖੁੱਲ੍ਹ ਜਾਂਦੇ ਨੇ। ਰਿੰਗ ਬਟਨ ਛੇਤੀ ਖੁੱਲ੍ਹਦੇ ਨਹੀਂ ਹੈਗੇ, ਇਹ ਮਜ਼ਬੂਤ ਹੁੰਦੇ ਨੇ। ਇੱਕ ਬਟਨ ਦੇ ਇਹਦੇ ਚਾਰ ਪੀਸ ਹੁੰਦੇ ਨੇ, ਮਤਲਬ ਚਾਰ ਪੀਸਾਂ ਦਾ ਸਮਝ ਇੱਕ ਬਟਨ ਬਣਦਾ ਹੁੰਦਾ। ਔਰ ਇੱਕ ਸਾਈਡ ਵਾਲੇ ਆ ਗਏ ਤੇ ਹੇਠਾਂ ਇੱਕ ਸਾਈਡ ਵਾਲੇ ਆ ਗਏ, ਹਨਾ। ਹੁਣ ਇੰਨੀ ਕੁ ਵਿੱਥ ਵਿੱਥ ਤੇ ਨਾ ਆਪਾਂ ਬਟਨ ਲਾ ਲਏ ਆਪਾਂ ਨੇ। ਹੁਣ ਦੇਖੋ ਕਿੰਨੀ ਸੋਹਣੀ ਚੀਜ਼ ਬਣ ਕੇ ਤਿਆਰ ਆ। ਇਹ ਆਪਣੀ ਇੱਕ ਹੈਂਕੀ ਬਣ ਗਈ। ਕਿਸੇ ਭੋਗ ਵਗੈਰਾ ਤੇ ਜਾਂਦੇ ਨਾ, ਆਪਾਂ ਨੂੰ ਪਰਸ ਚੱਕਣਾ ਬੜਾ ਔਖਾ ਲੱਗਦਾ ਹੁੰਦਾ। ਇੱਕ ਸਾਈਡ ਤੇ ਆਪਣੇ ਇਹਦੇ ਪੈਸੇ ਪੈ ਗਏ, ਆਪਣਾ ਇਹਦੇ ਇੱਕ ਜੇਬ ਦੇ ਵਿੱਚ ਆਪਾਂ ਪੈਸੇ ਤੇ ਫੋਨ ਪਾ ਲਈਏ ਨਾ, ਫੋਨ ਕੱਢਣ ਕੇ ਪੈਸੇ ਨਿਕਲ ਜਾਂਦੇ ਨੇ। ਇੱਕ ਸਾਈਡ ਤੇ ਆਪਣੇ ਪੈਸੇ ਪੈ ਗਏ, ਪੈਸਿਆਂ ਕੰਨੀ ਆਪਾਂ ਨੇ ਕਿ ਜਿੱਪ ਲਾ ਲਈ। ਉਹ ਤਾਂ ਕਰਕੇ ਲਾਈ ਵੀ ਕਈ ਵਾਰ ਠੋਲੂ ਵਗੈਰਾ ਪੈਸੇ ਹੁੰਦੇ ਨੇ ਵੀ ਜੇ ਨਿਕਲ ਨਾ ਜਾਣ। ਇੱਕ ਸਾਈਡ ਤੇ ਆਪਾਂ ਨੇ ਦੇਖੋ ਪੈਸੇ ਵਾਲੇ ਤੇ ਇੱਕ ਦੂਜੀ ਸਾਈਡ ਤੇ ਆਪਾਂ ਕੀ ਪਾਵਾਂਗੇ? ਫੋਨ ਪਾਵਾਂਗੇ ਤੇ ਇਕੱਠਾ ਆਪਣਾ ਹੋ ਜਾਊਗਾ। ਜਦੋਂ ਆਪਾਂ ਹੱਥ 'ਚ ਫੜਦੇ ਆ ਨਾ, ਐਂ ਲੱਗੂਗਾ ਵੀ ਰੁਮਾਲ ਫੜੀ ਹੋਈ ਆ, ਵੀ ਪਰਸ ਵਗੈਰਾ ਚੱਕਣ ਦੀ ਲੋੜ ਨਹੀਂ ਪੈਂਦੀ। ਵੈਸੇ ਭੋਗ ਤੇ ਜਾਂਦੇ ਜਾਂ ਕਿਤੇ ਹੋਰ ਕਿਸੇ ਆਂਢੀ ਗੁਆਂਢੀ ਦੇ ਜਾਂਦੇ ਨਾ, ਫਿਰ ਚੱਕਣਾ ਸੌਖਾ। ਫੋਨ ਆਪਾਂ ਨੂੰ ਪਰਸਨਲੀ ਅੱਜ ਕੱਲ੍ਹ ਨਾਲ ਰੱਖਣਾ ਪੈਂਦਾ, ਕਿਉਂਕਿ ਬੱਚਿਆਂ ਦੇ ਸਕੂਲ 'ਚ ਫੋਨ ਫੋਨ ਆਉਂਦੇ ਰਹਿੰਦੇ ਨੇ, ਕਈ ਵਾਰ ਲੋੜ ਹੁੰਦੀ ਹੈ ਟੀਚਰਾਂ ਵਗੈਰਾ ਨੂੰ। ਦੇਖੋ, ਚੀਜ਼ ਬਣ ਕੇ ਸੋਹਣੀ ਤਿਆਰ ਹੋ ਗਈ, ਤਾਂ ਲਾਈਕ ਕਰੋ।